Microsoft ਦਾ ਪੂਰੇ ਦੇਸ਼ ਭਰ ਦੇ ਵਿੱਚ ਸਰਵਰ ਡਾਊਨ ਹੋਇਆ ਹੈ, ਆਊਟਰੇਜ ਹੋਈ ਹੈ ਔਰ ਕਰਾਊਡ ਸਟ੍ਰਾਈਕ ਕਰਕੇ ਟਵਿੱਟਰ ਦੇ ਉੱਤੇ ਟ੍ਰੈਂਡ ਹੋ ਰਿਹਾ ਹੈ। ਤਾਂ ਪੂਰੇ ਦੇਸ਼ ਭਰ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਿੱਥੇ Microsoft ਦੇ ਸਰਵਰ ਲੱਗੇ ਹੋਏ ਨੇ, ਉਹ ਇਸ ਵੇਲੇ ਠੱਪ ਹੋ ਚੁੱਕੇ ਨੇ ਔਰ ਖਾਸ ਤੌਰ ਦੇ ਉੱਤੇ ਏਅਰਪੋਰਟਸ ਦੇ ਉੱਤੇ ਇਸ ਵੇਲੇ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਨਾਲ ਹੀ ਜੇਕਰ ਗੱਲ ਕਰੀਏ ਦਿੱਲੀ ਏਅਰਪੋਰਟ ਦੀ, ਚੇਨਈ ਏਅਰਪੋਰਟ ਦੀ, ਤਾਂ ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਇਸ ਵੇਲੇ ਸਰਵਰ ਡਾਊਨ ਨਜ਼ਰ ਆ ਰਹੇ ਨੇ। ਔਰ ਇਸ ਵੇਲੇ ਅਸੀਂ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਮੌਜੂਦ ਹਾਂ। ਚੰਡੀਗੜ੍ਹ ਏਅਰਪੋਰਟ ਦੀਆਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਇਸ ਵੇਲੇ ਅਸੀਂ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਹਾਂ, ਜਿੱਥੇ ਹਾਲਾਂਕਿ ਇਸ ਦਾ ਅਸਰ ਘੱਟ ਵੇਖਣ ਨੂੰ ਮਿਲ ਰਿਹਾ, ਕਿਉਂਕਿ ਜੋ ਲੋਕਲ ਫਲਾਈਟਸ ਨੇ, ਜਿੰਨੀਆਂ ਵੀ ਲੋਕਲ ਫਲਾਈਟਸ ਨੇ, ਦੱਸਿਆ ਜਾ ਰਿਹਾ ਹੈ ਕਿ ਉਸ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਪਰੇਸ਼ਾਨੀ ਨਹੀਂ ਹੋ ਰਹੀ ਹੈ। ਹਾਲਾਂਕਿ ਜ਼ਰੂਰ ਮੈਸੇਜ ਜੋ ਹੈ ਉਹ ਪੈਸੰਜਰਸ ਨੂੰ ਇਹ ਪਹੁੰਚ ਰਿਹਾ ਕਿ ਟਾਈਮ ਤੋਂ ਪਹਿਲਾਂ ਆਇਆ ਜਾਵੇ, ਕਿਉਂਕਿ ਮੈਨੂਅਲ ਜੋ ਬੋਰਡਿੰਗ ਪਾਸ ਹੈ ਉਹ ਦਿੱਤਾ ਜਾਊਗਾ। ਮੈਨੂਅਲ ਬੋਰਡਿੰਗ ਪਾਸ ਦਿੱਤਾ ਜਾਣਾ, ਜਿਸ ਦੇ ਚਲਦਿਆਂ ਹੋਇਆਂ ਜਿਹੜਾ ਪਹਿਲਾਂ 2 ਘੰਟੇ ਦਾ ਆਉਣ ਦਾ ਸਮਾਂ ਹੁੰਦਾ, ਉਸ ਨੂੰ ਜ਼ਰੂਰ ਵਧਾ ਦਿੱਤਾ ਗਿਆ ਕਿ ਤੁਸੀਂ ਥੋੜਾ ਜਲਦੀ ਆ ਜਾਓ, ਤਾਂ ਉਹ ਸ਼ਾਇਦ ਸੌਖਾ ਹੋ ਜਾਊਗਾ ਕਿ ਤੁਸੀਂ ਆ ਕੇ ਆਪਣਾ ਬੋਰਡਿੰਗ ਪਾਸ ਜੋ ਹੈ ਉਹ ਟਾਈਮਲੀ ਕਲੈਕਟ ਕਰ ਲਓ। ਤਾਂ ਅੱਜ ਔਰ ਕੱਲ ਤੱਕ ਕੋਈ ਵੀ ਸਮੱਸਿਆ ਜਿਹੜੀ ਹੈ ਉਹ ਇਸ ਵੇਲੇ ਨਜ਼ਰ ਨਹੀਂ ਆ ਰਹੀ ਹੈ। ਚੰਡੀਗੜ੍ਹ ਦਾ ਇਹ ਏਅਰਪੋਰਟ ਹੈ, ਜਿੱਥੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਕਿਸੇ ਵੀ ਤਰੀਕੇ ਦੀ ਇੱਥੇ ਨਜ਼ਰ ਨਹੀਂ ਆ ਰਹੀ ਹੈ। ਤਾਂ ਸਰਵਰ ਡਾਊਨ ਹੋਇਆ, ਜੋ Microsoft ਦਾ ਸਰਵਰ ਡਾਊਨ ਹੋਇਆ, ਉਸ ਦੇ ਨਾਲ ਵੱਖ-ਵੱਖ ਥਾਵਾਂ ਦੇ ਵਿੱਚ, ਫਿਰ ਉਹ ਭਾਵੇਂ ਯੂਕੇ ਹੋਵੇ, ਆਸਟ੍ਰੇਲੀਆ ਹੋਵੇ, ਅਮਰੀਕਾ ਹੋਵੇ। ਆਸਟ੍ਰੇਲੀਆ ਤੇ ਅਮਰੀਕਾ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਨੇ ਐਮਰਜੈਂਸੀ ਮੀਟਿੰਗ ਤੱਕ ਸੱਦ ਲਿੱਤੀ ਗਈ ਹੈ। ਸਕਾਈ news ਦਾ ਜੋ ਮੀਡੀਆ ਹਾਊਸਿਸ ਹੈ, ਉਹਨਾਂ ਦੇ ਇਸ ਵੇਲੇ ਸਰਵਰ ਠੱਪ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਰਲ ਸ਼ਬਦਾਂ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰੀਏ ਕਿ ਹੋਇਆ ਕੀ ਹੈ। ਜੇ ਤੁਸੀਂ 90 ਦਹਾਕਿਆਂ ਦੀ ਗੱਲ ਕਰ ਰਹੇ ਹੋ ਕਰੀਏ, ਤਾਂ 90 ਦਹਾਕਿਆਂ ਦੇ ਵਿੱਚ ਜੇ ਤੁਸੀਂ ਕੰਪਿਊਟਰ ਇਸਤੇਮਾਲ ਕਰਦੇ ਹੋਵੋਗੇ, ਤੁਸੀਂ ਲੈਪਟਾਪ ਇਸਤੇਮਾਲ ਕਰਦੇ ਹੋਵੋਗੇ, ਤੁਹਾਡੇ ਕਈ ਵਾਰ ਇੱਕ ਮੈਸੇਜ ਆ ਜਾਂਦਾ ਹੋਊਗਾ ਕਿ ਤੁਹਾਡੀ ਵਿੰਡੋਜ਼ ਕ੍ਰੈਸ਼ ਹੋ ਗਈਆਂ ਨੇ। ਤਾਂ ਉਹੀ ਕੁਝ ਇਸ ਵਾਰ ਵੀ ਹੋਇਆ ਹੈ। Microsoft ਦੀ ਜੋ ਵਿੰਡੋਜ਼ ਨੇ ਉਹ ਕ੍ਰੈਸ਼ ਹੋਈਆਂ ਨੇ, ਸਰਵਰ ਡਾਊਨ ਹੋ ਗਿਆ ਹੈ। ਤਾਂ Microsoft ਦਾ ਜਿਹੜਾ ਸਰਵਰ ਵੱਖ-ਵੱਖ ਏਅਰਪੋਰਟਸ ਦੇ ਉੱਤੇ ਚੱਲ ਰਿਹਾ ਹੋਊਗਾ, ਉਹਨਾਂ ਤਮਾਮ ਥਾਵਾਂ ਦੇ ਉੱਤੇ ਇਸ ਵੇਲੇ ਅਸੈਸ ਕਰਨ ਦੇ ਵਿੱਚ ਜੋ ਵੀ ਕਲਾਇੰਟਸ ਨੇ, ਜੋ ਵੀ ਚੀਜ਼ਾਂ ਨੇ, ਉਹਨਾਂ ਨੂੰ ਦਿੱਕਤ ਆ ਰਹੀ ਹੋਊਗੀ। ਤਾਂ ਇਸ ਦੇ ਚਲਦਿਆਂ ਹੋਇਆਂ ਜੋ Microsoft ਦਾ ਸਰਵਰ ਹੈ ਉਹ ਠੱਪ ਹੋਇਆ ਔਰ ਏਅਰਪੋਰਟ ਦੇ ਉੱਤੇ ਲੋਕਾਂ ਨੂੰ ਉਡਾਨ ਭਰਨ ਦੇ ਵਿੱਚ ਸਮੱਸਿਆਵਾਂ ਆ ਰਹੀਆਂ ਨੇ। ਤਾਂ ਕੁਝ ਪੈਸੇਂਜਰ ਸਾਡੇ ਨਾਲ ਮੌਜੂਦ ਨੇ। ਕੋਈ ਮੈਸੇਜ ਤੁਹਾਨੂੰ ਆਇਆ ਕਿਸੇ ਦਾ, ਕੋਈ ਡਿਲੇ ਦਾ ਜਾਂ ਕੁਝ ਦਾ?
ਮੇਰੇ ਘਰੋਂ ਕਾਲ ਆਈ ਸੀ ਐਕਚੁਅਲੀ ਉਹਦੇ ਬਾਰੇ। ਬਾਕੀ ਮੈਂ ਜਸਟ ਮੈਸੇਜ, ਕੋਈ ਈਮੇਲ ਆਈ ਮੈਨੂੰ ਤੱਕ ਕੋਈ ਆਈ ਨਹੀਂ ਅਜੇ।
ਤੁਹਾਡੀ ਲੋਕਲ ਫਲਾਈਟ ਹੈ ਕਿ ਕਿਤੇ ਇੰਟਰਨੈਸ਼ਨਲ?
ਦੁਬਈ ਦੀ ਹੈ ਜੀ, ਇੰਟਰਨੈਸ਼ਨਲ, ਹਾਂਜੀ।
ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਦੁਬਈ ਦੀ ਫਲਾਈਟ ਹੋਲਡ ਕੀਤੀ ਗਈ ਹੈ। ਦੁਬਈ ਦੀ ਫਲਾਈਟ ਜਿਹੜੀ ਹੈ, ਇੰਟਰਨੈਸ਼ਨਲ ਫਲਾਈਟਸ ਦੇ ਉੱਤੇ ਅਸਰ ਪਿਆ ਹੈ, ਡੋਮੈਸਟਿਕ ਫਲਾਈਟਸ ਕਹਿੰਦੇ ਚੱਲ ਰਹੀਆਂ ਨੇ।
ਹਾਂਜੀ, ਮੇਰੇ ਘਰ ਤੋਂ ਕਾਲ ਆਈ ਸੀ, ਬਟ ਮੈਨੂੰ ਅਜੇ ਤੱਕ ਈਮੇਲ ਜਾਂ ਕੋਈ ਮੈਸੇਜ ਅਜੇ ਤੱਕ ਕੋਈ ਆਇਆ ਨਹੀਂ। ਹਾਂਜੀ।
ਚਲੋ ਜਾਓ, ਤੁਹਾਡਾ ਚੈੱਕ ਇਨ ਹੋਊਗਾ। ਤਾਂ ਦੁਬਈ ਦੀ ਫਲਾਈਟ ਜ਼ਰੂਰ ਹੋਲਡ ਕੀਤੀਆਂ ਗਈਆਂ ਨੇ। ਤਾਂ ਕੀ आपकी ਡੋਮੈਸਟਿਕ ਫਲਾਈਟ है या ਇੰਟਰਨੈਸ਼ਨਲ ਫਲਾਈਟ है? ਡੋਮੈਸਟਿਕ ਫਲਾਈਟ है।
जी।
तो कोई मैसेज तो डिले का कुछ ऐसा नहीं है?
नहीं, अब तक तो नहीं आया। 4:30 की है हमारी।
दिल्ली की है?
नहीं, बैंगलोर की है जी।
तो आपकी कहाँ की फ्लाइट है?
साथ में बेंगलोर।
अभी कोई आपको कोई डिले का कोई ਮੈਸੇਜ ਨਹੀਂ ਹੈ। ਡੋਮੈਸਟਿਕ ਫਲਾਈਟਸ ਜਿਹੜੀਆਂ ਨੇ ਉਹ ਆਸਾਨੀ ਦੇ ਨਾਲ ਚੱਲ ਰਹੀਆਂ ਨੇ। ਇੰਟਰਨੈਸ਼ਨਲ ਫਲਾਈਟਸ ਦੇ ਵਿੱਚ ਜ਼ਰੂਰ ਡਿਲੇ ਆਇਆ ਹੈ, ਕਿਉਂਕਿ ਇੰਟਰਨੈਸ਼ਨਲ ਫਲਾਈਟਸ ਦਾ ਸਰਵਰ ਜਿਹੜੇ ਨੇ ਉਹ ਵੱਖ-ਵੱਖ ਦੇਸ਼ਾਂ ਦੇ ਵਿੱਚ ਜ਼ਰੂਰ ਇਸ ਦੇ ਉੱਤੇ ਪ੍ਰਭਾਵਿਤ ਹੋਏ ਨੇ। ਖਾਸ ਤੌਰ ਦੇ ਉੱਤੇ ਜੇਕਰ ਹਾਂਗਕਾਂਗ ਦੀ ਗੱਲ ਕਰ ਲਈਏ, ਆਸਟ੍ਰੇਲੀਆ ਦੀ ਗੱਲ ਕਰ ਲਈਏ, ਚੇਨਈ ਏਅਰਪੋਰਟ ਦੇ ਉੱਤੇ ਜ਼ਰੂਰ ਇਸ ਦਾ ਅਸਰ ਦੇਖਣ ਨੂੰ ਮਿਲਿਆ। ਤਾਂ ਤੁਹਾਡੀ ਡੋਮੈਸਟਿਕ ਫਲਾਈਟ ਹੈ ਜਾਂ ਇੰਟਰਨੈਸ਼ਨਲ?
ਠੀਕ ਹੈ, ਡੋਮੈਸਟਿਕ।
ਤਾਂ ਡੋਮੈਸਟਿਕ ਫਲਾਈਟ ਦਾ ਅਸਰ ਜ਼ਰੂਰ ਏਅਰਪੋਰਟਸ ਦੇ ਉੱਤੇ ਦੇਖਣ ਨੂੰ ਮਿਲ ਰਿਹਾ। ਤਾਂ ਜਿਵੇਂ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਹੋਇਆ ਕੀ ਹੈ, ਤਾਂ Microsoft ਦਾ ਸਰਵਰ ਡਾਊਨ ਹੋਇਆ ਹੈ। Microsoft ਦੀ ਜਿਹੜੀ ਵਿੰਡੋਜ਼ ਹੈ ਉਹ ਕ੍ਰੈਸ਼ ਹੋਈਆਂ ਨੇ, ਜਿਸ ਦੇ ਚਲਦਿਆਂ ਹੋਇਆਂ ਜਿੰਨੀਆਂ ਵੀ ਥਾਵਾਂ ਦੇ ਉੱਤੇ Microsoft ਦਾ ਜੋ ਸੌਫਟਵੇਅਰ ਪਿਆ ਹੋਇਆ ਸੀ ਉਹ ਨਹੀਂ ਚੱਲ ਰਿਹਾ। ਜੇ ਫਲਾਈਟਸ ਦੀ ਆਪਾਂ ਗੱਲ ਕਰੀਏ ਤਾਂ ਫਲਾਈਟਸ ਕਿਵੇਂ ਅਫੈਕਟ ਹੋਈਆਂ ਨੇ, ਫਲਾਈਟ ਦਾ ਸਿਸਟਮ ਕਿਵੇਂ ਅਫੈਕਟ ਹੋਇਆ ਹੈ? ਕਿਉਂਕਿ ਕਿਸੇ ਵੀ ਏਅਰਪੋਰਟ ਦੇ ਉੱਤੇ ਜਦੋਂ ਕੋਈ ਵਿਅਕਤੀ ਫਲਾਈਟ ਲੈਣ ਦੇ ਲਈ ਜਾਂਦਾ ਹੈ ਤਾਂ ਉਹਨੂੰ ਆਪਣਾ ਬੋਰਡਿੰਗ ਪਾਸ ਲੈਣਾ ਜ਼ਰੂਰੀ ਹੁੰਦਾ ਉਡਾਨ ਭਰਨ ਦੇ ਲਈ। ਤਾਂ ਬੋਰਡਿੰਗ ਪਾਸ ਉਦੋਂ ਹੀ ਮਿਲੂਗਾ ਜਦੋਂ ਸਰਵਰ ਦੇ ਵਿੱਚ ਉਹ ਤੁਹਾਡਾ ਨਾਮ ਪਾਣਗੇ, ਤੁਹਾਡੀ ਡਿਟੇਲਸ ਪਾਣਗੇ, ਜਿਸ ਨਾਮ ਦੇ ਉੱਤੇ ਤੁਹਾਡੀ ਟਿਕਟ ਬੁੱਕ ਹੋਈ ਹੋਊਗੀ। ਪਰ ਜਦੋਂ ਸਰਵਰ ਹੀ ਨਹੀਂ ਚੱਲ ਰਿਹਾ ਹੋਊਗਾ, ਜਦੋਂ ਕੰਪਿਊਟਰ ਹੀ ਨਹੀਂ ਚੱਲ ਰਿਹਾ ਹੋਊਗਾ, ਤਾਂ ਕਿਵੇਂ ਤੁਹਾਡੀ ਟਿਕਟ ਜਿਹੜੀ ਹੈ ਉਹ ਤੁਹਾਨੂੰ ਬੋਰਡਿੰਗ ਪਾਸ ਦੇ ਵਿੱਚੋਂ ਦਿੱਤੀ ਜਾਏਗੀ? ਤਾਂ ਇਸ ਦੇ ਚਲਦਿਆਂ ਹੋਇਆਂ ਇਹ ਡਿਲੇ ਜਿਹੜਾ ਹੈ ਉਹ ਨਜ਼ਰ ਆ ਰਿਹਾ। ਤਾਂ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਹਾਲਾਂਕਿ ਅਜਿਹਾ ਕੋਈ ਵੀ ਤਸਵੀਰ ਜਿਹੜੀ ਹੈ ਉਹ ਨਜ਼ਰ ਨਹੀਂ ਆ ਰਹੀ ਹੈ। ਚੰਡੀਗੜ੍ਹ ਏਅਰਪੋਰਟ ਜੋ ਹੈ ਉਹ ਬਿਲਕੁਲ ਠੀਕ ਹੈ। ਚੰਡੀਗੜ੍ਹ ਏਅਰਪੋਰਟ ਦੇ ਉੱਤੇ ਡੋਮੈਸਟਿਕ ਫਲਾਈਟਸ ਜਿਹੜੀਆਂ ਨੇ ਉਹ ਆਸਾਨੀ ਦੇ ਨਾਲ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਔਰ ਨਾਲ ਹੀ ਜੇਕਰ ਗੱਲ ਕਰੀਏ ਇੰਟਰਨੈਸ਼ਨਲ ਏਅਰਪੋਰਟ ਦੀ, ਤਾਂ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਔਰ ਇੰਟਰਨੈਸ਼ਨਲ ਫਲਾਈਟਸ ਦੇ ਉੱਤੇ ਇਫੈਕਟ ਜ਼ਰੂਰ ਇਸ ਦਾ ਨਜ਼ਰ ਆ ਰਿਹਾ ਹੈ। ਤਾਂ ਪੈਨਿਕ ਜੇਕਰ ਚੰਡੀਗੜ੍ਹ ਦੀ ਏਅਰਪੋਰਟ ਦੀ ਗੱਲ ਕਰੀਏ ਤਾਂ ਇੱਥੇ ਪੈਨਿਕ ਦਾ ਮਾਹੌਲ ਅਜਿਹਾ ਬਿਲਕੁਲ ਵੀ ਨਹੀਂ ਹੈ। ਇੱਕ ਫਲਾਈਟ ਦੁਬਈ ਦੀ ਦੱਸਿਆ ਜਾ ਰਿਹਾ ਹੈ, ਉਹ ਜ਼ਰੂਰ ਹੋਲਡ ਕੀਤੀ ਗਈ ਹੈ, ਪਰ ਜਿਹੜੀ ਡੋਮੈਸਟਿਕ ਫਲਾਈਟਸ ਨੇ ਉਹ ਚੱਲ ਰਹੀਆਂ ਨੇ। ਪਰ ਉਧਰ ਜੇ ਦੂਸਰੇ ਪਾਸੇ ਓਵਰਆਲ ਆਪਾਂ ਦੇਸ਼ ਭਰ ਦੀ ਗੱਲ ਕਰੀਏ, ਵਰਲਡ ਦੀ ਗੱਲ ਕਰੀਏ, ਤਾਂ ਵਰਲਡ ਦੇ ਵਿੱਚ ਜ਼ਰੂਰ ਇਹ ਆਊਟਰੇਜ ਹੋਈ ਹੈ ਵੱਡੇ ਪੱਧਰ ਦੇ ਉੱਤੇ। Microsoft ਦਾ ਸਰਵਰ ਡਾਊਨ ਹੋਣ ਦੇ ਨਾਲ ਇਹ ਕਰਾਊਡ ਸਟ੍ਰਾਈਕ ਜਿਹੜੀ ਹੈ, ਸਾਈਬਰ ਅਟੈਕ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਬਹੁਤ ਸਾਰੀਆਂ ਬੈਂਕ ਸੇਵਾਵਾਂ ਠੱਪ ਹੋਈਆਂ ਨੇ, ਸਟਾਕ ਮਾਰਕੀਟ ਦੇ ਉੱਤੇ ਅਸਰ ਨਜ਼ਰ ਆ ਰਿਹਾ ਹੈ। ਬੈਂਕਿੰਗ ਸਿਸਟਮ ਹੋਵੇ ਜਾਂ ਫਿਰ ਉਹ ਆਨਲਾਈਨ ਟ੍ਰਾਂਜੈਕਸ਼ਨ ਕਰਨ ਵਾਲੇ ਸਿਸਟਮ ਹੋਣ, ਤਾਂ ਬਹੁਤ ਸਾਰੇ ਸਿਸਟਮ ਇਸ ਦੇ ਨਾਲ ਇਫੈਕਟ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਵੇਲੇ ਦੀ ਅਸੀਂ ਰਿਪੋਰਟ ਤੁਹਾਨੂੰ ਚੰਡੀਗੜ੍ਹ ਏਅਰਪੋਰਟ ਤੋਂ ਦੇ ਰਹੇ ਹਾਂ, ਜਿੱਥੇ ਅਜਿਹਾ ਬਾਕੀ ਏਅਰਪੋਰਟ ਦੇ ਹਿਸਾਬ ਦੇ ਨਾਲ ਮਾਹੌਲ ਜੋ ਹੈ ਪੈਨਿਕ ਵਾਲਾ ਨਹੀਂ ਹੈ। ਡੋਮੈਸਟਿਕ ਫਲਾਈਟਸ ਆਰਾਮ ਨਾਲ ਚੱਲ ਰਹੀਆਂ ਨੇ। ਇੰਟਰਨੈਸ਼ਨਲ ਫਲਾਈਟਸ ਦੇ ਵਿੱਚ ਜ਼ਰੂਰ ਦੱਸਿਆ ਜਾ ਰਿਹਾ ਹੈ ਕਿ ਉਹਦੇ ਵਿੱਚ ਡਿਲੇ ਹੈ, ਉਸ ਨੂੰ ਹੋਲਡ ਕੀਤਾ ਗਿਆ ਹੈ। ਤਾਂ ਜੋ ਵੀ ਅਪਡੇਟ ਜਿਹੜੀ ਹੋਰ ਵੀ ਇਸ ਮੈਟਰ ਦੇ ਨਾਲ, ਇਸ ਆਊਟਰੇਜ ਨਾਲ ਜੁੜੀ ਹੋਊਗੀ, ਉਹ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV, Chandigarh airport.